ਹਾਂਜੀ ਬਾਬਿਓ, ਅੱਜ ਲਾਉਣੀ ਆ ਆਪਾਂ ਅੱਜ ਆਹ ਦੋ ਮਦੀਨਾ ਦੀ ਵੀਡੀਓ। ਹਲਕੀ ਜਿਹੀ ਤੁਹਾਨੂੰ ਝਲਕ ਮਰਵਾਤੀ ਹੈ ਮੇਰਾ ਵੀਰ, ਠੀਕ ਹੈ ਜੀ। ਤੇ ਕਰੋ ਚੈੱਕ ਮੇਰਾ ਵੀਰ ਮਾਦੀਆਂ ਆਪਣੀਆਂ ਦਾ ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ। ਤੇ ਆਓ ਮੇਰਾ ਭਰਾ, ਹੁਣ ਕਰਦੇ ਹਾਂ ਆਪਾਂ ਮੁਕੰਮਲ ਵੀਡੀਓ ਦੀ ਸਟਾਰਟਿੰਗ। ਤੇ ਹਾਂਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ, ਵੀਡੀਓ ਆਪਣੀ ਵੇਖ ਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਬਾਬਿਓ, ਕਰੋ ਦਰਸ਼ਨ ਜੀ ਆਪਣੀ ਅੱਜ ਵਾਲੀਆਂ ਟੌਪ ਵੱਡੀਆਂ ਮਾਦੀਆਂ ਦੀ ਕੁਆਲਿਟੀ। ਬਿਲਕੁਲ ਪਹਿਲਾਂ ਮੈਂ ਵਿੱਚ ਇੱਕ ਗੱਲ ਕਹਿ ਦੇਣੀ ਚਾਹੁੰਦਾ ਵੀਰੇ, ਪਹਿਲਾਂ ਤੁਸੀਂ WhatsApp ਤੇ ਆ ਕੇ ਇੱਕ ਵਾਰੀ ਰੇਟ ਇਹਨਾਂ ਦਾ ਲਾਜ਼ਮੀ ਕਨਫਰਮ ਕਰ ਲਿਓ ਤੇ ਇੰਨੀ ਗਾਰੰਟੀ ਆ ਮੇਰਾ ਵੀਰ, ਤੁਸੀਂ ਰੇਟ ਪਤਾ ਕਰ ਲਿਆ ਮਾਦੀਆਂ, ਤੁਸੀਂ ਇੰਨੀ ਗੱਲ ਕਹਿ ਦੇਣੀ ਵੀਰੇ ਮਾਦੀਆਂ ਸਾਡੀਆਂ ਹੋ ਗਈਆਂ, ਸਾਨੂੰ 1 ਤੋਂ 1.5 ਘੰਟੇ ਦਾ ਟਾਈਮ ਦੇ ਦਿਓ, ਪੇਮੈਂਟ ਅਸੀਂ ਤੁਹਾਨੂੰ ਲਾ ਦਿੰਦੇ ਆ। ਕਬੂਤਰੀਆਂ ਅੱਗੇ ਨਹੀਂ ਜਾਣੀਆਂ ਚਾਹੀਦੀਆਂ, ਕਿਉਂਕਿ ਦਰਸ਼ਕੋ ਕਬੂਤਰੀਆਂ ਦੇ ਵਿੱਚ ਕੁਆਲਿਟੀ ਪਿਓਰ ਬਲੱਡ ਦੇ ਵਿੱਚੋਂ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀਆਂ ਕਬੂਤਰੀਆਂ ਜੀ, ਇੱਕ ਲਾਲ ਚੀਨੀ ਚਿੱਟੀਆਂ ਦੀ, ਠੀਕ ਹੈ, ਦੂਜੀ ਲਾਲ ਚੀਨੀ ਬਿਲਕੁਲ ਪੀਲੀਆਂ ਅੱਖਾਂ ਦੀ, ਪੈਰਾਂ ਦੇ ਵਿੱਚ ਇਹਨਾਂ ਦੇ ਪੱਕੀਆਂ ਰਿੰਗਾਂ ਲੱਗੀਆਂ, ਚੈੱਕ ਕਰ ਲਓ ਮੇਰਾ ਵੀਰ, ਕੋਈ ਕੱਟੀਆਂ ਨਹੀਂ, ਕੋਈ ਕੋਹ ਨਹੀਂ, ਇੱਕੋ ਭਰਾ ਦੇ ਘਰ ਦੀਆਂ ਮਾਦੀਆਂ ਨੇ ਦਰਸ਼ਕੋ, ਵੱਡੀਆਂ ਕਬੂਤਰੀਆਂ ਨੇ, ਆਂਡੇ ਬੱਚੇ ਧਰਦੀਆਂ ਹੋਈਆਂ ਨੇ, ਚੈੱਕ ਕਰ ਸਕਦੇ ਹੋ, ਉਹਨਾਂ ਦੀ ਜਬਾੜੀਆਂ ਵੀ ਪਾਟੀਆਂ ਹੋਈਆਂ ਨੇ ਮੇਰਾ ਭਰਾ, ਥੋੜ੍ਹੀ ਜਿਹੀਆਂ ਪੂਛਾਂ ਕੋਲੋਂ ਮੈਲੀਆਂ ਨੇ ਕਿਉਂਕਿ ਆਂਡੇ ਬੱਚੇ ਧਰਦੀਆਂ ਹੋਈਆਂ ਆਪਣੀਆਂ ਇਹ ਵੱਡੀਆਂ ਕਬੂਤਰੀਆਂ ਨੇ, ਫੁੱਲ ਗਾਰੰਟੀ ਵਾਲੀਆਂ ਮੇਰਾ ਭਰਾ ਕਬੂਤਰੀਆਂ ਨੇ, ਠੀਕ ਹੈ ਜੀ। ਇਹ ਨਹੀਂ ਕਿ ਹਾਂ ਵੀ ਜੋ ਮਿਲਿਆ ਚੱਕ ਕੇ ਚਾੜਤਾ YouTube ਤੇ ਦੇ ਦੀਆਂ ਗਾਰੰਟੀਆਂ, ਨਹੀਂ ਮੇਰਾ ਭਰਾ, ਚੀਜ਼ ਹੋਏਗੀ ਜੈਨੂਅਨ ਹੋਏਗੀ, ਪਿਓਰ ਬਲੱਡ ਦੇ ਵਿੱਚੋਂ ਹੋਏਗੀ, ਇਸ ਗੱਲ ਦੀ ਆਪਣੀ ਗਾਰੰਟੀ ਆ। ਬਾਕੀ ਕਿਸੇ ਭਰਾ ਨੇ ਕੋਈ ਗੱਲਬਾਤ ਪੁੱਛਣੀ ਹੁੰਦੀ ਕੋਈ ਵੀ ਹਨਾ, ਹੇਠਾਂ ਦਿੱਤੇ ਨੰਬਰ ਤੇ ਮੇਰਾ ਭਰਾ ਸਕਰੀਨ ਤੇ ਆਪਣਾ ਨੰਬਰ ਚੱਲਦਾ ਹੁੰਦਾ, ਉਸ ਨੰਬਰ ਤੇ ਮੇਰਾ ਵੀਰ ਤੁਸੀਂ ਕਾਲ ਲਾ ਲਿਆ ਕਰੋ 941226065 ਵਾਲੇ ਨੰਬਰ ਤੇ, ਜਦੋਂ ਮਰਜ਼ੀ ਤੁਸੀਂ ਆਪਣੇ ਨਾਲ ਕੰਟੈਕਟ ਮੇਰਾ ਭਰਾ ਕਰ ਸਕਦੇ ਹੋ, ਠੀਕ ਹੈ। ਚੈੱਕ ਕਰ ਲਓ ਮਾਦੀਆਂ ਦੀ ਕੁਆਲਿਟੀ, ਕੱਦ ਕਾਠ, ਸ਼ਕਲ ਅਕਲ ਦੇ ਬਾਈ ਜੀ, ਰੰਗ ਰੂਪ, ਮੈਂ ਕਹਿੰਦਾ ਦੇਖ ਕੇ ਕਬੂਤਰੀਆਂ ਨੂੰ ਭੁੱਖ ਲੱਥਦੀ ਕਿ ਹਾਂ ਵੀ ਬਾਕੀ ਮਾਦੀਆਂ ਹੈਗੀਆਂ ਨੇ। ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਇਹਨਾਂ ਮਾਦੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਤਸੱਲੀ ਬਖਸ਼ ਆਪਾਂ ਸ਼ੌਂਕ ਕਰਾਉਣੇ ਆ। ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਅੱਜ ਵਾਲੀਆਂ ਆਪਣੀਆਂ ਟੌਪ ਮਾਦੀਆਂ। ਵੀਰੇ ਜਿਹੜੇ ਬੰਦੇ ਦੇ ਘਰੋਂ ਕਬੂਤਰੀਆਂ ਆਈਆਂ ਹੋਈਆਂ ਨੇ ਨਾ, ਪੂਰੇ ਫੁੱਲ ਟੌਪ ਵਾਲਾ ਬੰਦਾ, ਠੀਕ ਹੈ। ਬਾਕੀ ਭਰਾ ਦੇ ਆਪਾਂ ਘਰੇ ਵੀ ਜਾਵਾਂਗੇ, ਉੱਥੋਂ ਦੀਆਂ ਵੀਡੀਓ ਲਾ ਕੇ ਆਪਾਂ ਆਪਣੇ ਚੈਨਲ ਦੇ ਉੱਤੇ ਵੀ ਲਾਵਾਂਗੇ ਕਿ ਸਾਰੇ ਬੰਦਿਆਂ ਨੂੰ ਪਤਾ ਲੱਗ ਜੇ ਹਾਂ ਵੀ ਕਬੂਤਰ ਕਿੱਥੋਂ ਆਏ ਤੇ ਕਿੱਥੋਂ ਨਹੀਂ ਮੇਰਾ ਵੀਰ, ਠੀਕ ਹੈ। ਕਰ ਦੇ ਸਟਾਪ। ਉਹ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰੋ ਜੀ ਆਪਣੀ ਪਹਿਲੀ ਮਾਦੀ ਦੀ ਕੁਆਲਿਟੀ ਬਾਬੇ ਗੁਰਦੇਵ ਘਣੀਆਂ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਲਾਲ ਸਰੀ ਭੂਰੀ ਨੋਕ, ਪੀਲੀਆਂ ਅੱਖਾਂ, ਸਾਰੀ ਲਾਲ ਚੀਨੀ ਕਬੂਤਰੀ, ਵੱਡੀ ਕਬੂਤਰੀ ਆ ਜੀ, ਆਂਡੇ ਬੱਚੇ ਧਰਦੀ ਹੋਈ, ਠੀਕ ਹੈ ਜੀ। ਆਂਡੇ ਬੱਚਿਆਂ ਦੀ ਮੇਰਾ ਵੀਰ ਆਪਣੀ ਪੂਰੀ ਗਾਰੰਟੀ ਰਹੇਗੀ ਮੇਰਾ ਭਰਾ, ਠੀਕ ਹੈ। ਚੰਗੇ ਕਬੂਤਰਾਂ ਦੇ ਵਿੱਚ ਇਹਨਾਂ ਦਾ ਜੋੜਾ ਲਾਉਂਗੇ, ਬੱਚਿਆਂ ਦਾ ਰਿਜ਼ਲਟ ਤੁਹਾਨੂੰ ਮਿਲਣਾ ਹੀ ਮਿਲਣਾ ਆ ਮੇਰਾ ਭਰਾ, ਠੀਕ ਆ। ਇਹ ਨਹੀਂ ਹਾਂ ਤੁਸੀਂ ਜਮਾਂ ਮਾੜਾ ਕਬੂਤਰ ਲਾ ਦੋ ਵੀਰੇ, ਫਿਰ ਤਾਂ ਰਿਜ਼ਲਟ ਕੀ ਮਿਲਣਾ ਆ ਹਨਾ। ਚੰਗੇ ਨਾਲ ਚੰਗਾ ਲਾਉਂਗੇ ਮੇਰਾ ਭਰਾ, ਤੁਹਾਨੂੰ ਪਤਾ ਹੀ ਆ ਜੀ ਗਾਂਹ ਜਿਹੜੇ ਅਸਲੇ ਤਿਆਰ ਹੋਣੇ ਚੰਗੇ ਹੀ ਹੋਣੇ ਫਿਰ ਮੇਰਾ ਭਰਾ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਬਾਈ ਜੀ। ਆਹ ਆਪਣੀ ਮਾਦੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਬਹੁਤ ਸੋਹਣਾ ਅਤੇ ਆਲਾ ਬਾਡੀ ਸਟਰਕਚਰ ਰੱਖਦੀਆਂ ਨੇ ਕਬੂਤਰੀਆਂ ਆਪਣੀਆਂ, ਪਤਾ ਲੱਗਦਾ ਹੱਥ ਦੇ ਵਿੱਚ ਹਾਂ ਯਾਰ ਬਾਕੀ ਕੋਈ ਚੀਜ਼ ਆਈ ਹੈ। ਠੀਕ ਹੈ ਜੀ, ਬਾਕੀ ਜਿਹੜੇ ਭਰਾ ਨੂੰ ਪਛਾਣ ਹੈਗੀ ਆ ਜੀ, ਉਸ ਭਰਾ ਨੇ ਤਾਂ ਝੱਟ ਵੇਖ ਕੇ ਨਾਲ ਹੀ ਫੋਨ ਲਾ ਦੇਣਾ, ਕਹਿ ਦੇਣਾ ਵੀਰੇ ਕਬੂਤਰੀਆਂ ਆਪਣੀਆਂ ਗਾਹਣ ਤੂੰ ਮੰਨ ਕੇ ਚੱਲੋ ਆਹ ਕਬੂਤਰੀਆਂ ਕਿਸੇ ਨੂੰ ਦਿਓ। ਠੀਕ ਹੈ, ਬਾਕੀ ਫਰੰਟ ਤੁਸੀਂ ਮਾਦੀ ਦਾ ਚੈੱਕ ਕਰ ਲਓ। ਦੇਖੋ ਜੀ, ਹਿੱਕ ਚੌੜੀ, ਪਿੱਛੋਂ ਜਮਾ ਬਰੀਕ ਬੰਦ ਜੀ ਆਪਣੀ ਮਾਦੀ, ਤੇ ਫੁਰਤੀਲੀ ਬਹੁਤ ਜ਼ਿਆਦਾ ਆ। ਠਹਿਰ ਜਾ ਪੁੱਤ, ਠਹਿਰ ਜਾ, ਕਰਾ ਲੈਣ ਦੇ ਸ਼ੌਂਕ ਤੇਰਾ। ਆ ਲਓ ਜੀ, ਆਹ ਬਾਈ ਜੀ ਮਾਦੀ ਆਪਣੀ ਦੀ ਦੂਜੇ ਬੰਨੇ ਦੀ ਅੱਖ ਦੀ ਕੁਆਲਿਟੀ ਮੇਰਾ ਭਰਾ ਚੈੱਕ ਕਰੋ, ਜਮਾ ਬਰੀਕ ਟੇਪਰ 'ਚ ਸਿਰ ਤੇ ਚੁੰਝ ਦੇਖੋ ਜੀ, ਕਿੱਡੀ ਵੱਡੀ ਚੁੰਝ ਰੱਖਦੀ ਕਬੂਤਰੀ ਇਹ। ਠੀਕ ਹੈ ਜੀ, ਉਹ ਠਹਿਰ ਜਾ, ਠਹਿਰ ਜਾ, ਆ ਕਰੋ ਚੈੱਕ ਮੇਰਾ ਭਰਾ ਕੁਆਲਿਟੀ। ਹੁਣ ਮੈਂ ਤੁਹਾਨੂੰ ਮਾਦੀ ਦੀਆਂ ਪਹਿਲੀਆਂ ਤਿੰਨ ਕੰਨੀਆਂ ਵਿਖਾਉਣਾ ਮੇਰਾ ਭਰਾ, ਤੁਹਾਨੂੰ ਆਪ ਹੀ ਪਤਾ ਲੱਗ ਜੂ ਕੀ ਕੁਆਲਿਟੀ ਹੈਗੀ ਇਹਨਾਂ ਕਬੂਤਰੀਆਂ ਵਿੱਚ ਤੇ ਕੀ ਨਹੀਂ। ਆ ਕੈਂਚੀ ਲੱਗੀ, ਪਹਿਲਾਂ ਤੁਸੀਂ ਪੱਲੇ ਦੀ ਲੈਂਥ ਚੈੱਕ ਕਰ ਲਓ ਮੇਰਾ ਭਰਾ, ਕਿੱਡੀ ਲੈਂਥ ਰੱਖਦੀ, ਤੇ ਪਹਿਲੀਆਂ ਤਿੰਨ ਕੰਨੀਆਂ ਚੈੱਕ ਕਰ ਲਓ ਜੀ। ਦੇਖੋ ਬਿਲਕੁਲ ਬਰਾਬਰ ਰੱਖਦੀਆਂ ਤਿੰਨ ਕੰਨੀਆਂ। ਠੀਕ ਹੈ, ਜਿੱਥੇ ਮਰਜ਼ੀ ਬੱਚੇ ਛੱਡ ਦਿਓ ਮੇਰਾ ਭਰਾ, ਬਾਈ ਨੇ ਆਪਾਂ ਨੂੰ ਕਹਿ ਕੇ ਦਿੱਤੀ ਵੀਰੇ ਬੱਚੇ ਤੁਰਦੇ ਨਹੀਂ ਇਹਨਾਂ ਤੋਂ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਜਿਹੜਾ ਭਰਾ ਪਰਖੀ ਆ ਉਹਨੇ ਵੇਖ ਕੇ ਹੀ ਪਰਖਿਆ ਨਾ ਯਾਰ। ਤੇ ਆਹ ਦਰਸ਼ਕੋ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਬੰਦ ਜੋੜ। ਇੱਥੋਂ ਥੋੜੀ ਜਿਹੀ ਮੈਲੀ ਆ ਜੀ ਕਬੂਤਰੀ, ਕਿਉਂਕਿ ਆਂਡੇ ਬੱਚਿਆਂ ਵਾਲੇ ਆਹ ਕਬੂਤਰ ਆ। ਆਹ ਪੈਰ ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ, ਬਿਲਕੁਲ ਲਾਲ ਸੁਰਖ ਪੈਰ ਦੇ ਵਿੱਚ ਇਹਦੇ ਪੱਕਾ ਛੱਲਾ ਲੱਗਿਆ, ਨਾਮ ਨੰਬਰ ਲੱਗਿਆ ਵਾ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਭੂਰੀ ਨੋਕ ਆ ਤੇ ਭੂਰੀਆਂ ਨੌਂਦਰਾਂ ਨੇ ਮੇਰਾ ਵੀਰ। ਆਂਡੇ ਬੱਚਿਆਂ ਵਾਲੀਆਂ ਕਬੂਤਰੀਆਂ ਨੇ, ਤਾਂ ਕਰਕੇ ਥੋੜੀਆਂ ਇੱਥੋਂ ਮੈਲੀਆਂ ਮੇਰਾ ਭਰਾ। ਠਹਿਰ ਜਾ ਪੁੱਤ, ਠਹਿਰ ਜਾ। ਇਹ ਆ ਲਓ ਜੀ, ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਪਹਿਲੀ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ। ਤੇ ਦਰਸ਼ਕੋ ਅੱਜ ਵਾਲੀਆਂ ਮਾਦੀਆਂ ਨਾ ਛੱਡ ਦਿਓ, ਜਮਾ ਮੇਰਾ ਭਰਾ ਪੂਛ ਤਾਈਂ ਕੰਨੀਆਂ ਰੱਖਦੀ ਕਬੂਤਰੀ। ਤੇ ਉਹ ਠਹਿਰ ਜਾ, ਠਹਿਰ ਜਾ, ਛੱਡ ਦਿੰਨਾ ਭਰਾਵਾ ਤੈਨੂੰ, ਠਹਿਰ ਜਾ। ਦੇਖੋ ਜੀ ਕਿੱਡਾ ਚੀੜਪਨ ਕਰਦੀ ਕਬੂਤਰੀ ਹੱਥ 'ਚ ਆ ਕੇ। ਤੇ ਆਓ ਦਰਸ਼ਕੋ ਹੁਣ ਮੈਂ ਤੁਹਾਨੂੰ ਅਗਲੀ ਮਾਦੀ ਦਾ ਸ਼ੌਂਕ ਕਰਾਉਣਾ। ਠੀਕ ਹੈ ਜੀ। ਹਾਂਜੀ ਵੀ ਦਰਸ਼ਕੋ, ਆਹ ਆਪਣੀ ਅਗਲੀ ਮਾਦੀ ਜੀ, ਚੈੱਕ ਕਰੋ ਮੇਰਾ ਭਰਾ ਆਪਣੀ ਮਾਦੀ ਦੀ ਕੁਆਲਿਟੀ ਵੀਰੇ। ਕਬੂਤਰੀਆਂ ਅੱਜ ਵਾਲੀਆਂ ਐਸੀਆਂ ਟੌਪ ਮਾਦੀਆਂ ਨੇ ਨਾ, ਚੰਗੇ ਕਬੂਤਰਾਂ ਦੇ ਵਿੱਚ ਤੁਸੀਂ ਇਹਨਾਂ ਮਾਦੀਆਂ ਨੂੰ ਪਾਵੋ, ਦੇਖੋ ਮੇਰਾ ਭਰਾ ਕਿੱਡਾ ਤੁਹਾਨੂੰ ਟੌਪ ਰਿਜ਼ਲਟ ਮਿਲਦਾ ਆ। ਠੀਕ ਹੈ ਜੀ, ਬਾਕੀ ਚਲੋ ਜਿੱਤ ਹਾਰ ਮੁਕੱਦਰਾਂ ਦੀ ਤੁਹਾਡੀ ਕਿਸਮਤ ਆ ਜੀ। ਠੀਕ ਹੈ, ਇੰਨੀ ਗਾਰੰਟੀ ਆ ਮੇਰਾ ਵੀਰ, ਰਿਜ਼ਲਟ ਤੁਹਾਨੂੰ ਬਹੁਤ ਚੰਗਾ ਮਿਲੇਗਾ। ਹਿੱਕ ਚੈੱਕ ਕਰ ਲਓ, ਸਾਰੀ ਲਾਲ ਚੀਨੀ, ਭੂਰੀ ਨੋਕ, ਚਿੱਟੀਆਂ ਅੱਖਾਂ। ਠੀਕ ਹੈ ਜੀ, ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ ਆਪਣੀ ਵੱਡੀ ਮਾਦੀ ਆ। ਠੀਕ ਹੈ, ਜੇ ਯਾਰ ਕਿਸੇ ਭਰਾ ਨੇ ਕੋਈ ਗੱਲਬਾਤ ਜਾਂ ਕੁਛ ਵੀ ਪੁੱਛਣਾ ਹੁੰਦਾ ਮੇਰਾ ਭਰਾ, ਤੁਸੀਂ WhatsApp ਤੇ ਮੈਸੇਜ ਜਾਂ ਥੱਲੇ ਮੇਰਾ ਨੰਬਰ ਦਿੱਤਾ ਹੁੰਦਾ ਮੇਰਾ ਵੀਰ, ਮੈਨੂੰ ਫੋਨ ਲਾ ਲਿਆ ਕਰੋ ਯਾਰ। ਠੀਕ ਹੈ ਜੀ, ਅੱਖਾਂ ਦੇਖੋ ਮੇਰਾ ਭਰਾ ਕਿਵੇਂ ਬਾਹਰ ਨੂੰ ਕਰਕੇ ਰੱਖਦੀ, ਪਤਾ ਲੱਗਦਾ ਹਾਂ ਵੀ ਬਾਕੀ ਅੱਜ ਕੋਈ ਚੀਜ਼ ਆਈ ਹੈ। ਠੀਕ ਹੈ, ਬਾਕੀ ਯਾਰ ਆਪਾਂ ਜਾਨਵਰ ਆਪਦੇ ਵੱਲੋਂ ਮੇਰਾ ਭਰਾ ਕੋਸ਼ਿਸ਼ ਕਰੀਦੀ ਫੁੱਲ ਟੌਪ ਪੂਰੇ ਚੰਗੇ ਜਾਨਵਰ ਤੁਹਾਡੇ ਅੱਗੇ ਆਪਾਂ ਪੇਸ਼ ਕਰੀਏ। ਬਿਲਕੁਲ ਚਿੱਟੀਆਂ ਅੱਖਾਂ ਚੈੱਕ ਕਰ ਸਕਦੇ ਹੋ, ਅੱਖਾਂ ਦੀ ਕੁਆਲਿਟੀ ਸਾਰੀ ਲਾਲ ਚੀਨੀ ਆਪਣੀ ਕਬੂਤਰੀ ਆ ਜੀ। ਪੋਟਾ ਚੈੱਕ ਕਰ ਲਓ, ਠੀਕ ਆ, ਸਿਰ ਉੱਤੇ ਦਾਗ। ਤੇ ਤੁਹਾਨੂੰ ਇਹਦੀਆਂ ਤਿੰਨ ਕੰਨੀਆਂ ਵਿਖਾਉਣਾ, ਕੁਛ ਨਾ ਵੇਖੋ ਯਾਰ, ਕੱਲੀਆਂ ਮਾਦੀਆਂ ਦੀਆਂ ਤੁਸੀਂ ਕੰਨੀਆਂ ਚੈੱਕ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੇਗਾ। ਲਓ ਚੈੱਕ ਕਰ ਲਓ, ਕਿਤੇ ਮੈਂ ਕੈਂਚੀ ਲਾ ਕੇ ਤਾਂ ਨਹੀਂ ਬਰਾਬਰ ਕੀਤੀਆਂ ਵੀਆਂ।
ਕਈਆਂ ਨੂੰ ਨਾ ਵਹਿਮ ਨਾ ਹੋਵੇ ਕਿ ਖਨੀ ਭਰਾ ਕੈਂਚੀ ਲਾ ਕੇ ਸਿੱਧੀਆਂ ਕਰ ਦਿੰਦਾ। ਕੰਨੀਆਂ ਚੈੱਕ ਕਰ ਲਓ ਵੀਰੇ, ਪਹਿਲੀਆਂ ਤਿੰਨ ਕੰਨੀਆਂ ਬਿਲਕੁਲ ਬਰਾਬਰ ਆ, ਸਗੀਆਂ ਭੈਣਾਂ ਨੇ ਮੇਰਾ ਭਰਾ। ਬਾਈ ਨੇ ਆਪਾਂ ਨੂੰ ਕਹਿ ਕੇ ਦਿੱਤੀਆਂ ਵੀਰੇ, ਇਹ ਬਲੱਡ ਸਾਡਾ ਤੁਰਦਾ ਨਹੀਂ ਬਾਹਰਲੇ ਪਿੰਡਾਂ ਤੋਂ, ਠੀਕ ਹੈ ਜੀ। ਬਾਕੀ ਪੱਲੇ ਦੀ ਮੇਰਾ ਵੀਰ ਲੈਂਥ ਚੈੱਕ ਕਰ ਲਓ, ਪਤਾ ਲੱਗਦਾ ਯਾਰ ਬਾਕੀ ਮਾਦੀ ਆਈ ਆ, ਠੀਕ ਹੈ ਜੀ। ਬਿਲਕੁਲ ਪੂਛ ਤੋਂ ਹੀ ਕੰਨੀਆਂ, ਜਦ ਕਿ ਮਾਦੀ ਆਪਾਂ ਕਿੱਥੋਂ ਡੱਕੀ ਆ, ਅਗਲਾ ਤੁਸੀਂ ਪੱਲਾ ਵੀ ਚੈੱਕ ਕਰ ਸਕਦੇ ਹੋ। ਫਿਲਹਾਲ ਦੀ ਘੜੀ ਕੈਂਚੀ ਲੱਗੀ, ਬਟ ਉਹਦੇ ਬਾਵਜੂਦ ਲੈਂਥ ਚੈੱਕ ਕਰ ਲਓ ਮੇਰਾ ਭਰਾ। ਆਹ ਵੀਰੇ ਮਾਦੀ ਆਪਣੀ ਦੇ ਪੈਰ ਆ ਜਮਾ ਬੰਦ ਜੋੜ, ਠੀਕ ਹੈ ਜੀ। ਆਂਡਿਆਂ 'ਤੇ ਆਈ ਹੋਈ ਆ, ਬੈਠ ਵਾਲੀ ਥਾਂ ਤੇ ਲੱਪਾ, ਲਾਲ ਸੁਰਖ ਪੈਰਾਂ ਦੀ ਆਪਣੀ ਇਹ ਮਾਦੀ ਆ ਮੇਰਾ ਵੀਰ, ਚੈੱਕ ਕਰ ਸਕਦੇ ਹੋ। ਕੋਈ ਛੱਲਾ ਕੱਟਿਆ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ। ਤੇ ਰਹੀ ਗੱਲ ਪੂਛ ਦੀ, ਉਹ ਵੀ ਤੁਹਾਨੂੰ ਮੈਂ ਵਿਖਾ ਦੇਣਾ। ਫਿਲਹਾਲ ਦੀ ਘੜੀ ਬਿਲਕੁਲ ਬੰਦ ਪੂਛ ਆ ਤੇ ਲਾਲ ਚੀਨੀ ਸਾਰੀ ਪੂਛ ਆ ਜੀ, ਚੈੱਕ ਕਰ ਲਓ, ਠੀਕ ਹੈ ਜੀ। ਹਲਕੇ ਜਿਹੇ ਨਾ ਕਬੂਤਰ ਇੱਥੋਂ ਮਿਲੇ ਆ, ਚੈੱਕ ਕਰ ਸਕਦੇ ਹੋ ਤੁਸੀਂ ਕੰਨੀਆਂ ਕੋਲੋਂ, ਬਿਲਕੁਲ ਫਿੱਕੇ ਜੇ, ਕਿਉਂਕਿ ਵੀਰੇ ਆਂਡੇ ਬੱਚੇ ਕਰਦੇ ਹੋਏ ਸਾਰੇ ਆਪਣੇ ਆਹ ਜਾਨਵਰ ਆ, ਠੀਕ ਹੈ। ਆ ਲਓ ਜੀ, ਠਹਿਰ ਜਾ ਠਹਿਰ ਜਾ, ਲਓ ਜੀ ਦੇਖੋ ਕਬੂਤਰ ਹੁਣ ਕਿਵੇਂ ਜ਼ੋਰ ਲਾਉਂਦੀਆਂ ਨੇ ਹੱਥ 'ਚ ਆ ਕੇ। ਤੇ ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਦੂਜੀ ਕਬੂਤਰੀ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਦੋਵੇਂ ਮਾਦੀਆਂ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ। ਫਿਰ ਆਪਣਾ ਪਿਆਰਾ ਤੇ ਵਧੀਆ ਕਮੈਂਟ ਮੇਰਾ ਭਰਾ ਲਾਜ਼ਮੀ ਕਰਕੇ ਜਾਇਓ, ਠੀਕ ਹੈ ਜੀ। ਮੈਨੂੰ ਚੰਗਾ ਲੱਗਦਾ ਜਦੋਂ ਕੋਈ ਭਰਾ ਸਾਨੂੰ ਚੰਗੇ ਕਮੈਂਟ ਕਰਦੇ ਨੇ, ਠੀਕ ਹੈ। ਬਾਕੀ ਜਿਹੜੇ ਭਰਾ ਮਾੜੇ ਕਮੈਂਟ ਕਰਦੇ ਆ, ਅੱਵਲ ਤਾਂ ਕੋਈ ਇੱਕ ਅੱਧਾ ਹੀ ਹੁੰਦਾ ਆ, ਤੇ ਜਿਹੜੇ ਕਰਦੇ ਵੀਰੇ ਕੋਈ ਗੱਲ ਨਹੀਂ, ਜੇ ਜ਼ਿਆਦਾ ਕੋਈ ਦੁੱਖ ਤਕਲੀਫ ਹੁੰਦੀ ਮੈਨੂੰ ਫੋਨ ਲਾ ਲਿਆ ਕਰੋ ਮੇਰਾ ਵੀਰ, ਠੀਕ ਹੈ ਜੀ। ਤੇ ਆਓ ਭਰਾ, ਹੁਣ ਆਪਾਂ ਤੁਹਾਨੂੰ ਦੋਵੇਂ ਮਾਦੀਆਂ ਇਹ ਛੱਡ ਕੇ ਵਿਖਾਉਣੇ ਆ। ਫੋਟੋ ਕਲਿੱਕ ਕਰ ਲਾ ਇੱਕ। ਹਾਂਜੀ ਵੀ ਦਰਸ਼ਕੋ, ਆ ਦੁਬਾਰਾ ਤੋਂ ਕਰਾ ਕਰ ਸਕਦੇ ਹੋ ਜੀ ਚੈੱਕ ਆਪਣੀ ਮਾਦੀਆਂ ਦੀ ਕੁਆਲਿਟੀ, ਸਟੈਂਡਿੰਗ ਪੋਜੀਸ਼ਨ। ਬਕਾਇਦਾ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਇਹਨਾਂ ਦਾ ਸ਼ੌਂਕ ਕਰਵਾਤਾ ਤੇ ਉਮੀਦ ਕਰਦਾ ਵੀ ਤੁਹਾਡਾ ਮਾਦੀਆਂ ਤੁਹਾਨੂੰ ਲਾਜ਼ਮੀ ਪਸੰਦ ਆਈਆਂ ਹੋਣਗੀਆਂ। ਇੱਕ ਵਾਰੀ ਮੇਰਾ ਵੀਰ ਤੁਸੀਂ ਰੇਟ ਲਾਜ਼ਮੀ ਕਨਫਰਮ ਕਰ ਲਿਓ ਦਰਸ਼ਕੋ, ਸਾਡਾ ਰੇਟ ਦੱਸਣ ਦੇ ਵਿੱਚ ਨਹੀਂ ਕੁਛ ਜਾਣਾ ਤੇ ਤੁਹਾਡਾ ਰੇਟ ਪੁੱਛਣ ਦੇ ਵਿੱਚ ਮੇਰਾ ਵੀਰ ਕੁਛ ਨਹੀਂ ਜਾਣਾ, ਠੀਕ ਹੈ ਜੀ। ਮਨ ਤੁਹਾਡਾ ਮੰਨ ਗਿਆ, ਤੁਸੀਂ ਆਪਣੇ ਤੋਂ ਕਬੂਤਰ ਮੁੱਲ ਲੈ ਸਕਦੇ ਹੋ, ਨਹੀਂ ਤਾਂ ਮੇਰਾ ਭਰਾ ਵੀਡੀਓ ਵੇਖ ਕੇ ਕਬੂਤਰੀਆਂ ਦਾ ਸ਼ੌਂਕ ਕਰਕੇ ਤੁਸੀਂ ਆਪਣਾ ਯਾਨੀ ਕਿ ਟਾਈਮ ਪਾਸ ਕਰ ਸਕਦੇ ਹੋ ਮੇਰਾ ਵੀਰ, ਠੀਕ ਹੈ। ਤੇ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਵੀ ਉਹੋ ਜਿਹਾ ਬੰਦਾ ਸਾਨੂੰ ਫੋਨ ਨਾ ਲਾਵੇ ਵੀਰੇ, ਠੀਕ ਹੈ। ਰਾਏ ਸਲਾਹ ਕਰਕੇ ਫਿਰ ਹੀ ਮੇਰਾ ਭਰਾ ਫੋਨ ਲਾਵੇ, ਠੀਕ ਹੈ ਜੀ। ਬੰਦੇ ਮੰਨ ਕੇ ਚੱਲੋ 10 ਤੋਂ 15 ਮਿੰਟ ਗੱਲਾਂ ਕਰਦੇ ਰਹਿੰਦੇ, ਸਾਰੀ ਗੱਲਬਾਤ ਕਰਕੇ, ਠੀਕ ਹੈ ਵੀਰੇ, ਅਸੀਂ ਆਪਣੇ ਚਾਚੇ ਨੂੰ ਪੁੱਛ ਕੇ, ਡੈਡੀ ਨੂੰ ਪੁੱਛ ਕੇ ਜਾਂ ਹੋਰ ਦੋਸਤ ਨੂੰ ਪੁੱਛ ਕੇ ਦੱਸਾਂਗੇ। ਤਾਂ ਮੇਰਾ ਭਰਾ ਤੁਸੀਂ ਪਹਿਲਾਂ ਫੋਨ ਹੀ ਉਹਨਾਂ ਨੂੰ ਪੁੱਛ ਕੇ ਲਾਇਆ ਕਰੋ ਮੇਰਾ ਵੀਰ, ਹੈ ਨਾ ਜੀ। ਕਿਉਂਕਿ ਦਰਸ਼ਕੋ ਅੱਜ ਦੀ ਡੇਟ ਦੇ ਵਿੱਚ ਇੰਨਾ ਫਾਲਤੂ ਟਾਈਮ ਕਿਸੇ ਕੋਲੇ ਨਹੀਂ ਹੁੰਦਾ ਮੇਰਾ ਵੀਰ, ਠੀਕ ਹੈ। ਸਾਡਾ ਵੀ ਸੇਲ ਪਰਚੇਸ ਦਾ ਕੰਮ ਆ ਵੀਰੇ, ਅਸੀਂ ਵੀ ਬੰਦੇ ਦੀ ਪਹਿਲੇ ਦੋ ਸ਼ਬਦਾਂ ਤੋਂ ਜੱਜਮੈਂਟ ਕਰ ਲਈਦੀ ਕਿ ਹਾਂ ਬਈ ਬੰਦੇ ਨੇ ਕਬੂਤਰ ਲੈਣੇ ਆ ਜਾਂ ਟਾਈਮ ਪਾਸ ਵਾਲਾ, ਠੀਕ ਹੈ ਵੀ। ਸਾਨੂੰ ਵੀ ਇੰਨੀ ਕੁ ਪਰਖ ਹੈਗੀ ਆ ਕਿ ਹਾਂ ਵੀ ਕਿਹੜਾ ਬੰਦਾ ਜੈਨੂਅਨ ਹੈਗਾ ਵਾ ਤੇ ਕਿਹੜਾ ਟਾਈਮ ਪਾਸ ਵਾਲਾ ਬੰਦਾ ਆ, ਠੀਕ ਹੈ। ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ। ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।